ਆਹ ਦੇਖੋ, ਇਸ ਤਰ੍ਹਾਂ ਦਾ ਕੁਲਚਾ ਹੁੰਦਾ ਜੀ, ਰੋਟੀ ਵਰਗਾ, ਪਤਲਾ ਥੋੜਾ ਜਿਹਾ। ਤੇ ਸਭ ਤੋਂ ਪਹਿਲਾਂ ਆਪਾਂ ਲਗਾਉਂਦੇ ਆ ਜੀ ਨਿਊਟਰੀ ਦੀ ਸਬਜ਼ੀ, ਗ੍ਰੇਵੀ ਵਾਲੀ ਜਿਹੜੀ ਬਣਾਈ ਹੈ ਨਾਲ। ਆਹ ਇਹ ਸਾਰੀ ਮਾਰਕੀਟ ਆ ਕੱਪੜਾ ਵਗੈਰਾ ਦੀ, ਕੱਪੜੇ ਦੀ ਜ਼ਿਆਦਾ ਜੀ, ਕੱਪੜਾ ਜੀ, ਕੱਪੜਾ ਇੱਧਰ ਜ਼ਿਆਦਾ। ਕੀ ਪਾਤਾ? ਫਿਰਨੀ। ਲਓ ਜੀ, ਫਿਰਨੀ ਪਾ ਦੀ ਤੇ ਹੁਣ ਬਾਈ ਪਾਉਣ ਲੱਗਿਆ ਇਹਦੇ ਚ ਬਰਫ਼। ਲੈ ਵੀ ਬੱਫ ਪਾ ਦੇ ਵਿੱਚ ਬੱਫ ਬਾਈ, ਆਈਸ। ਵੈਸੇ ਤਾਂ ਬਾਈ ਨੇ ਚਮਚਾ ਦਿੱਤਾ ਦੇਖੋ ਜੀ ਨਾਲ ਖਾਣ ਲਈ, ਪਰ ਆਪਾਂ ਤਾਂ ਐਵੇਂ ਹੀ ਖਾਵਾਂਗੇ ਦੇਸੀ ਸਟਾਈਲ ਚ ਆਪਦਾ। ਇਹਨੇ ਆਪਾਂ ਨੂੰ ਮਾਝੇ ਦੇ ਮਝੈਲ ਬਾਈ, ਖੁਸ਼ਦਿਲ ਬੰਦੇ ਨੇ। ਹਾਂ ਜੀ, ਆਹ ਦੇਖੋ, ਆਹ ਹੈਗਾ ਜੀ ਸ਼ਹਿਰ ਦਾ ਮਾਹੌਲ, ਕਰੋ ਚੈੱਕ ਜੀ। ਟਾਂਗੇ ਇੱਧਰ ਹਲੇ ਵੀ ਹੈਗੇ ਨੇ, ਉਹ ਦੇਖੋ। ਤੇ ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲਾਈਵ ਹੋ ਕੇ ਵੀ ਦੱਸਿਆ ਸੀ ਤੁਹਾਨੂੰ ਵੀ ਆਪਾਂ ਇੱਧਰ ਸ੍ਰੀ Amritsar ਸਾਹਿਬ ਵਾਲੇ ਪਾਸੇ ਆਏ ਆ। ਤੇ ਆਹ ਦੇਖੋ ਜੀ, ਆਪਾਂ ਜਾ ਰਹੇ ਹਾਂ ਹੁਣ Amritsar ਵਾਲੇ ਪਾਸੇ ਨੂੰ ਤੇ ਦੇਖਦੇ ਹਾਂ ਜੀ ਉੱਥੇ ਵਧੀਆ ਵਧੀਆ ਥਾਵਾਂ ਦੇਖਦੇ ਹਾਂ, ਫਿਰ ਆਪਾਂ ਵਲੌਗ ਬਣਾਉਂਦੇ ਹਾਂ ਜੀ। ਤੇ ਜਾ ਰਹੇ ਹਾਂ, ਖਿੱਚਦੇ ਕੰਮ ਨੂੰ ਮੁੰਡਿਆ। ਅੱਜ ਦੇਖੋ ਜੀ ਬਰਸਾਤ ਹੋ ਕੇ ਹਟੀ ਹੈ ਜੀ, ਤੇ ਹੁਣ ਵੀ ਵੈਸੇ ਬੱਦਲਵਾਈ ਹੈ ਇੱਥੇ ਕਾਫੀ। ਤੇ ਤਕਰੀਬਨ ਜਿੱਥੇ ਅਸੀਂ ਆ ਇੱਥੋਂ ਆਪਣਾ ਅੱਧੇ ਪੌਣੇ ਘੰਟੇ ਦਾ ਰਸਤਾ ਜੀ Amritsar ਸਾਹਿਬ ਦਾ, ਤੇ ਜਾਈ ਜਾਂਦੇ ਆ। ਕਿੱਥੇ ਵੀਰੇ ਆਪਾਂ, ਕਿਹੜਾ ਏਰੀਆ ਹੈ?
ਵੀਰੇ Amritsar ਆ ਗਏ ਆਪਾਂ।
Amritsar ਖਾਸ ਅਸੀਂ ਪਹੁੰਚ ਚੁੱਕੇ ਹਾਂ ਤੇ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਣਾ ਜੀ। ਤੇ ਦਰਬਾਰ ਸਾਹਿਬ ਮੱਥਾ ਟੇਕਣ ਦਾ ਪਹਿਲਾਂ ਮੈਂ ਲਾਸਟ ਟਾਈਮ ਵਲੌਗ ਪਾ ਚੁੱਕਾ ਜੀ, ਤੇ ਮੱਥਾ ਟੇਕ ਕੇ ਫਿਰ ਮੈਂ ਤੁਹਾਨੂੰ ਸ਼ਹਿਰ ਦੇ ਅੰਦਰ ਐਂਟਰ ਹੋਵਾਂਗੇ, ਥੋੜਾ ਜਿਹਾ ਘੁੰਮਾ ਫਿਰਾਂਗੇ ਤੇ ਵਲੌਗ ਦੇ ਐਂਡ ਤੱਕ ਜਰੂਰ ਬਣੇ ਰਹੋ ਜੀ। ਆਹ ਦੇਖੋ ਹੁਣ ਆ ਗਿਆ ਸ਼ਹਿਰ ਜੀ, ਤੇ ਪਾਰਕਿੰਗ ਚ ਲਾਈਏ ਪਹਿਲਾਂ ਗੱਡੀ। ਹਾਂਜੀ, ਆਪਾਂ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਜਾ ਰਹੇ ਹਾਂ ਜੀ। ਤੇ ਆਹ ਸਾਰੀ ਲੋਕੈਲਿਟੀ ਦੇਖੋ ਤੁਸੀਂ, ਏਰੀਆ ਜੀ ਸਾਰਾ। ਵੈਸੇ ਮੈਂ ਲਾਸਟ ਟਾਈਮ ਜਦੋਂ 4 ਕੁ ਮਹੀਨੇ ਪਹਿਲਾਂ ਇੱਧਰ ਆਏ ਸੀ, ਉਦੋਂ ਮੈਂ ਵਲੌਗ ਬਣਾਇਆ ਸੀਗਾ ਜੀ ਇੱਧਰਲੇ ਪਾਸੇ ਦਾ। ਤੇ ਬਾਕੀ ਆ ਤੁਸੀਂ ਏਰੀਆ ਵੈਸੇ ਨਾਰਮਲ ਮੀਡੀਆ ਤੇ ਦੇਖਦੇ ਰਹਿੰਦੇ ਹੋ। ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਇੱਥੇ ਹੋਰ ਕਾਫੀ ਚੀਜ਼ਾਂ ਨੇ, ਜਿਵੇਂ Khatte wale laddu ਹੋ ਗਏ ਤੇ ਮਤਲਬ nutri kulcha ਵਗੈਰਾ ਸਾਰਾ ਕੁਝ ਇੱਥੋਂ ਦਾ। ਮੇਰਾ ਇਰਾਦਾ ਵੀ ਜੇ ਇੱਧਰਲੇ ਪਾਸੇ ਮਾਰਕੀਟ ਹੈ ਜੀ ਸਾਹਮਣੇ ਇੱਧਰ, ਜੇ ਆਏ ਤੇ ਟਰਾਈ ਜ਼ਰੂਰ ਕਰਾਂਗੇ। ਬਸ ਤੁਸੀਂ ਵਲੌਗ ਸਾਰਾ ਦੇਖਿਓ ਜੀ, ਵਧੀਆ ਵਧੀਆ ਥਾਵਾਂ ਹੋਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਲਓ ਜੀ, ਦਰਬਾਰ ਸਾਹਿਬ ਅਸੀਂ ਮੱਥਾ ਟੇਕ ਕੇ ਬਾਹਰ ਨੂੰ ਆ ਗਏ ਹਾਂ। ਗਰਮੀ ਬਹੁਤ ਆ, ਬੱਦਲਾਂ ਕਰਕੇ ਹੁਮਸ ਕਾਫੀ ਹੋਈ ਪਈ ਹੈ। ਤੇ ਇੱਕ ਆਟੋ ਵਾਲੇ ਬਾਈ ਨੂੰ ਅਸੀਂ ਕਿਹਾ ਵੀ ਸਾਨੂੰ ਛੱਡ ਕੇ ਆ, ਇੱਕ ਮਾਰਕੀਟ ਦੇ ਵਿੱਚ ਚੱਲੇ ਆ। ਦਰਬਾਰ ਸਾਹਿਬ ਦੇ ਜਦੋਂ ਆਪਾਂ ਬਾਹਰ ਆ ਜਾਈਦਾ, ਪ੍ਰੈਮਿਸਿਸ ਜਿਹੜਾ ਬਣਿਆ ਹੈ, ਉਧਰਲੇ ਪਾਸੇ ਇੱਕ ਮਾਰਕੀਟ ਹੈ ਜੀ ਕੱਪੜੇ ਦੀ, ਤੇ ਆਪਾਂ ਉਧਰਲੇ ਪਾਸੇ ਜਾਂਦੇ ਹਾਂ। ਉਧਰ ਖਾਣ ਪੀਣ ਵਾਲੀਆਂ ਆਈਟਮਾਂ ਵੀ ਕਾਫੀ ਨੇ ਇੱਥੋਂ ਦੀਆਂ, ਤੇ ਫਿਰ ਉਹ ਦੇਖਦੇ ਹਾਂ ਜੀ ਜਾ ਕੇ। ਤੇ ਆ ਬਾਈ ਆ ਗਿਆ ਜੀ ਆਟੋ ਵਾਲਾ, ਫਿਰ ਚੱਲਦੇ ਹਾਂ, ਬੈਠਦੇ ਹਾਂ ਜੀ। ਇੱਥੇ ਨਾ ਰਸਤੇ ਦੀ ਬਹੁਤ ਪ੍ਰੋਬਲਮ ਆ। ਦੇਖੋ ਆਪਾਂ ਬੈਠੇ ਆ ਉਹਦੇ ਵਿੱਚ ਆਟੋ 'ਚ, ਤੇ ਅੱਗੋਂ ਭੀੜ ਬਹੁਤ ਹੈ ਜੀ। ਜਿਵੇਂ ਜਿਵੇਂ ਜਾ ਰਹੇ ਆ ਜੀ, ਅੱਗੋਂ ਅੱਗੋਂ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਹੈ, ਤੇ ਰਸਤਾ ਬਹੁਤ ਭੀੜਾ ਹੈ ਜੀ, ਜਿਹੜਾ ਆਪਾਂ ਪ੍ਰੈਮਿਸਿਸ ਦੇ ਕੋਲ ਹੈ ਜੀ। ਬਾਕੀ ਮਾਰਕੀਟ ਜਾ ਕੇ ਦੇਖਦੇ ਆ ਜੀ।
ਆ ਇੱਥੋਂ ਦਾ Amritsar ਦਾ ਮਸ਼ਹੂਰ ਹੈ ਜੀ ਭਰਾਵਾਂ ਦਾ ਢਾਬਾ। ਇਹ ਬਿਲਕੁਲ ਸਾਹਮਣੇ ਹੈ, ਜਦੋਂ ਇੱਧਰੋਂ ਦਰਬਾਰ ਸਾਹਿਬ ਤੋਂ ਬਾਹਰ ਨਿਕਲ ਕੇ ਆਈਦਾ, ਜਿੱਥੇ ਮਤਲਬ ਸਟੈਚੂ ਲੱਗੇ ਹੋਏ ਨੇ ਉੱਧਰਲੇ ਪਾਸੇ, ਇਹ ਵੀ ਸੇਮ ਇੱਕੋ ਹੀ ਹੈ ਜੀ ਢਾਬਾ, ਬ੍ਰਦਰਸ ਢਾਬਾ। ਤੇ ਇੱਧਰ ਥਾਣੀ ਆਪਾਂ ਜਾ ਰਹੇ ਹਾਂ ਜੀ। ਇਹ ਆ ਜੀ ਜੈਮਲ ਕਟਰਾ ਸਿੰਘ ਮਾਰਕੀਟ, ਚੈੱਕ ਕਰੋ ਜੀ। ਇਹ ਸਾਰੀ ਮਾਰਕੀਟ ਆ ਕੱਪੜਾ ਵਗੈਰਾ ਦੀ, ਕੱਪੜੇ ਦੀ ਜ਼ਿਆਦਾ ਜੀ, ਕੱਪੜਾ ਜੀ, ਕੱਪੜਾ ਇੱਧਰ ਜ਼ਿਆਦਾ। ਲਓ ਜੀ, ਆਹ ਮਾਰਕੀਟ 'ਚ ਆਪਾਂ ਪਹੁੰਚ ਗਏ ਜੀ, ਜੈਮਲ ਕਟਰਾ ਸਿੰਘ ਮਾਰਕੀਟ ਦੇ ਵਿੱਚ, ਗੁੱਲੂ ਐਕਸਕਲੂਸਿਵ ਕਲੌਥ ਸਟੋਰ। ਤੇ ਬਾਕੀ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਇੱਥੋਂ ਦੀ ਯੂਨੀਕ ਆਈਟਮ, ਆਹ ਬਾਈ ਬਣਾ ਰਿਹਾ ਜੀ। ਆਹ ਲੱਡੂ ਨੇ ਖੱਟੇ ਵਾਲੇ, ਆਹ ਦੇਖੋ ਜੀ। ਤੇ ਆਹ ਨਾਲ ਸਲਾਦ ਹੈ ਜੀ, ਮੂਲੀਆਂ, ਗਾਜਰਾਂ ਤੇ ਗਰਮ। ਵੀਰੇ, ਗਰਮ ਕਿੱਥੇ ਕਰਦੇ ਹੋ ਯਾਰ ਅੱਜ ਤੇ? ਹਾਂ, ਆਹ ਦੇਖੋ ਗਰਮ ਕਰਨ ਵਾਸਤੇ। ਤੇ ਟਰਾਈ ਕਰਦੇ ਆ, ਖਾ ਕੇ ਦੇਖਦੇ ਆ ਜੀ ਪਹਿਲਾਂ ਇਹ ਆਈਟਮ ਕੀ ਕਿਵੇਂ ਆ ਜੀ। ਖੱਟੇ ਵਾਲੇ ਲੱਡੂ ਆ ਲੱਗਾ ਜੀ ਬਣਾਉਣ ਬਾਈ, ਲੈ ਵੀ ਕਰ ਤਿਆਰ। ਇਹ ਗਿੱਲੇ ਨੇ, ਇੱਕ ਗਿੱਲਾ ਤੇ ਦੋ ਸੁੱਕੇ, ਠੀਕ ਹੈ। ਇਹਦੇ ਚ ਕੀ ਕੀ ਪਾਇਆ ਚਟਨੀ ਚ? ਇਮਲੀ?
ਇਮਲੀ।
ਅੱਛਾ, ਇਮਲੀ, ਠੀਕ ਹੈ। ਆਹ ਦੇਖੋ।
गरम करके।
ਅੱਛਾ, ਯਹਾਂ ਗਰਮ ਕਰਤੇ ਹੋ, ਠੀਕ ਹੈ। ਲਓ ਜੀ, ਗਰਮ ਕਰ ਦੇਣ ਲੱਗਾ ਬਾਈ। ਬਸ ਧੂਫ ਦੀ ਸਮੈਲ ਨਾ ਆਵੇ ਵਿੱਚੋਂ, ਹਨਾ, ਧੂਫ ਨਾਲ ਚੱਲ ਰਹੀ ਮੇਰਾ ਵੀਰ ਵੇਖ ਕੇ। ਆ ਸਲਾਦ, ਗਾਜਰਾਂ ਵਗੈਰਾ ਹੈ।
मूली, गाजर ये।
ਅੱਛਾ।
और ये ऊपर से इमली की चटनी। ये पुदीने की।
अच्छा, पुदीना और क्या पाया इसमें?
पुदीना, जलजीरा।
ਅੱਛਾ, ਪੁਦੀਨਾ ਔਰ ਜਲਜੀਰਾ। ਤੇ ਦੇਖੋ ਜੀ, ਖਾ ਕੇ ਦੇਖਦੇ ਆ ਕਿਵੇਂ ਆ।
नमक मसाला।
ਨਮਕ ਮਸਾਲਾ। ਲਓ ਜੀ, ਰੈਡੀ ਹੋ ਗਿਆ, ਖਾ ਕੇ ਦੇਖਦੇ ਆ। ਵੈਸੇ ਤਾਂ ਬਾਈ ਨੇ ਚਮਚਾ ਦਿੱਤਾ ਦੇਖੋ ਜੀ ਨਾਲ ਖਾਣ ਲਈ, ਪਰ ਆਪਾਂ ਤਾਂ ਐਵੇਂ ਹੀ ਖਾਵਾਂਗੇ ਦੇਸੀ ਸਟਾਈਲ ਚ ਆਪਦਾ। ਸਾਡੇ ਪਟਿਆਲਾ ਸਾਈਡ ਨਹੀਂ ਮਿਲਦੇ ਜੀ ਇਹ ਜਿਹੜੇ ਖੱਟੇ ਵਾਲੇ ਲੱਡੂ ਨੇ, ਪਰ ਮੈਂ ਇੱਕ ਵਾਰੀ ਘਰੇ ਟਰਾਈ ਕੀਤੇ ਸੀ। ਦਾਲ ਦੇ ਬਣਦੇ ਆ ਨਾ?
ਚਨੇ ਦਾਲ ਦੇ।
ਚਨੇ ਦੀ ਦਾਲ ਦੇ ਬਣਦੇ ਆ ਜੀ। ਤੇ ਆਹ ਗਾਜਰਾਂ ਵਗੈਰਾ ਜਿਹੜੀਆਂ ਦਿੰਦੇ ਆ ਨਾਲ, ਬਹੁਤ ਸਵਾਦ ਹੁੰਦੀਆਂ ਨੇ। ਵੇਖੀ ਗਈ ਸੀ, ਘੈਂਟ ਜੀ। ਇੱਥੇ ਜ਼ਿਆਦੀਆਂ ਦੁਕਾਨਾਂ ਨਾ ਸਾਰੀਆਂ ਕੱਪੜੇ ਵਾਲੀਆਂ ਨੇ। ਆ ਦੇਖੋ ਜੀ ਤੁਸੀਂ, ਲੇਡੀ ਸੂਟ ਦੀਆਂ। ਤੇ ਇੱਧਰ ਨੂੰ ਵੀ ਜਾ ਕੇ ਨਾ ਬਾਈ ਦੱਸ ਰਿਹਾ ਸੀ ਇੱਥੇ ਇੱਕ, ਕਹਿੰਦਾ ਸਿੱਧਾ ਜਾ ਕੇ ਨਾ ਇੱਧਰਲੇ ਪਾਸੇ ਸਾਰੀਆਂ, ਆਹ ਵੇਖੋ, ਆਹ ਜਿਹੜਾ ਰਸਤਾ ਜਾਂਦਾ ਜੀ ਐ ਨੂੰ, ਇੱਧਰ ਸਾਰੀਆਂ ਦੁਕਾਨਾਂ ਕੱਪੜੇ ਦੀਆਂ ਹੀ ਨੇ। ਤੇ ਬਾਕੀ ਲੋਕੀ ਦਾਜ ਵਗੈਰਾ ਵਰੀ ਦਾ ਜਿਹੜਾ ਵੀ ਸਮਾਨ ਆ ਇੱਥੋਂ ਬਣਾ ਕੇ ਲੈ ਕੇ ਜਾਂਦੇ ਆ ਦਾਜ ਵਰੀ ਦਾ ਜੀ। ਇੱਕ ਨਾ ਇੱਥੇ ਬੰਦਾ ਖੜਦਾ ਜੀ, ਕਹਿੰਦੇ ਨਿਊਟਰੀ ਕੁਲਚੇ ਵਾਲਾ, ਤੇ ਉਹ ਸਾਹਮਣੇ ਆ ਜੀ, ਉਹ ਸਟਾਲ ਲਾ ਕੇ ਖੜਾ ਜੀ ਆਪਣੀ ਕਾਰਟ, ਤੇ ਉੱਥੇ ਚੱਲਦੇ ਆ ਉਹ ਸਾਹਮਣੇ ਜੀ, ਤੇ ਉਹਦਾ ਦੇਖਦੇ ਆ ਕੀ ਪ੍ਰੋਸੈਸ ਹੈ ਜੀ, ਕਿੰਨਾ ਕੁ ਟੇਸਟੀ ਹੈ। ਕੁਲਚਾ ਕਹਿੰਦੇ ਰੋਟੀ ਵਰਗਾ ਹੁੰਦਾ ਹੈ, ਤੇ ਮਤਲਬ ਨਿਊਟਰੀ ਦੀ ਸਬਜ਼ੀ ਵਗੈਰਾ ਗ੍ਰੇਵੀ ਜੀ ਬਣਾ ਕੇ ਨਾਲ ਉਹਦੇ ਦਿੰਦੇ ਆ, ਟੇਸਟ ਕਰਕੇ ਦੇਖਦੇ ਆ ਜੀ। ਮੈਂ ਕਿਹਾ ਚਲੋ ਜੇ ਆਏ ਆ ਆਪਾਂ, ਚੀਜ਼ਾਂ ਥੋੜ੍ਹੀਆਂ ਬਹੁਤ ਹਲਕੀਆਂ ਫੁਲਕੀਆਂ ਖਾ ਵੀ ਲੈਣੀਆਂ ਚਾਹੀਦੀਆਂ ਨੇ ਤੇ ਨਾਲੇ ਘੁੰਮ ਵੀ ਲੈਣਾ ਚਾਹੀਦਾ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਬਣ ਰਿਹਾ ਜੀ ਨਿਊਟਰੀ ਦੀ ਸਬਜ਼ੀ ਹੈ ਜੀ, ਤੇ ਉੱਪਰ ਵੀਰ ਜੀ ਪਾ ਰਹੇ ਨੇ ਪਿਆਜ਼ ਤੇ ਗਾਜਰਾਂ ਵਗੈਰਾ, ਸਲਾਦ ਸਾਰਾ ਬਣਿਆ ਜੀ। ਤੇ ਆਪਾਂ ਕਰਦੇ ਹਾਂ ਟਰਾਈ ਖਾ ਕੇ ਜੀ। ਇੱਕ ਯੂਨੀਕ ਜੀ ਆਈਟਮ ਹੈ ਜੀ, Amritsar ਇੱਥੇ ਮਿਲਦੀ ਹੈ ਜ਼ਿਆਦਾ ਕਰਕੇ, ਤੇ ਖਾ ਕੇ ਚੈੱਕ ਕਰਦੇ ਹਾਂ ਜੀ। ਲਓ ਜੀ, ਆਹ ਬਾਈ ਨੇ ਕਰਤਾ ਤਿਆਰ ਜੀ nutri kulcha, ਨਾਲ ਚਟਨੀ ਮਿੱਠੇ ਵਾਲੀ। ਆਹ ਆ ਗਈ ਨਿਊਟਰੀ ਜੀ, ਆਹ ਹਰੀ ਚਟਨੀ ਪੁਦੀਨੇ ਵਾਲੀ ਤੇ ਧਨੀਏ ਵਾਲੀ, ਪਿਆਜ਼ ਤੇ ਨਾਲ ਆ ਕੁਲਚਾ ਜੀ। ਤੇ ਅਸ਼ੋਕ ਕੁਮਾਰ ਕਾਲਜ ਵਾਲੇ ਬਾਈ, ਜੈਮਲ ਕਟਰਾ ਸਿੰਘ ਮਾਰਕੀਟ ਹੈ ਨਾ ਜੀ, Katra Jaimal Singh market, near Raymond showroom ਜੀ। ਤੇ ਦੂਰੋਂ ਦੂਰ ਚੱਲ ਰਹੀ ਹੈ ਸ਼ਾਪਿੰਗ। ਲੈ ਲਿਆ ਕੁਝ, ਖਰੀਦ ਲਿਆ ਹੈਂ?
ਇੱਕ ਸੂਟ ਲਿਆ।
ਇੱਕੋ ਸੂਟ ਲਿਆ, ਮਤਲਬ ਅਜੇ ਹਟਦੇ ਨਹੀਂ ਲੋਕ ਕਾਫੀ। ਤੁਹਾਨੂੰ ਪਤਾ ਜੀ ਲੇਡੀਜ਼ ਨੂੰ ਬਹੁਤ ਸ਼ੌਂਕ ਹੁੰਦਾ ਸੂਟ ਦਾ, ਤੇ ਸੂਟ ਖਰੀਦਦਾਰੀ ਚੱਲ ਰਹੀ ਹੈ ਜੀ। ਤੇ ਜਦੋਂ ਵੀ ਆਪਾਂ ਆਊਟ ਆਫ ਸਟੇਸ਼ਨ ਜਾਂਦੇ ਹਾਂ ਤੇ ਲੇਡੀਜ਼ ਨੂੰ ਹੁੰਦਾ ਜ਼ਰੂਰ ਵੀ ਅਸੀਂ ਅਲੱਗ ਆਈਟਮ ਸ਼ਾਇਦ ਕੋਈ ਇੱਥੇ ਸਾਨੂੰ ਮਿਲੇ ਤੇ ਅਸੀਂ ਖਰੀਦੀਏ। ਬਾਕੀ ਹੈ ਵੀ ਇੱਥੇ ਬਹੁਤ ਵੈਰਾਈਟੀ ਹੈ ਜੀ ਕੱਪੜਿਆਂ ਦੀ। ਮੈਂ ਜਿੱਥੇ ਮੈਂ ਖੜਾ ਇੱਥੇ ਵੀ ਦੇਖੋ ਆ ਦੁਕਾਨ ਜੀ, ਆ ਦੇਖੋ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਲੱਗੇ ਨੇ। ਗਰਮੀ ਤਾਂ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਦੇਖੋ ਮਾਰਕੀਟ ਦੇ ਵਿੱਚ, ਤੇ ਆਹ ਬਾਈ ਖੜਾ ਕੱਪੜੇ ਵਾਲੀ ਸ਼ਾਪ ਦੇ ਸਾਹਮਣੇ। ਕਿੱਦਾਂ ਬਾਈ, ਲੱਗ ਰਹੀ ਗਰਮੀ ਫੁੱਲ?
ਹਾਂਜੀ, ਬਹੁਤ ਜ਼ਿਆਦਾ।
ਤੇ ਇਹ ਦੁਕਾਨ ਚੋਂ ਖਰੀਦੇ ਨੇ ਜੀ ਕੱਪੜੇ ਇਹਨਾਂ ਤੋਂ। ਲਓ ਜੀ, ਆਹ ਇੱਕ ਨਵੀਂ ਚੀਜ਼ ਹੈ ਜੀ। ਕੀ ਬਾਈ? ਕੁਲਫਾ। ਕੁਲਫਾ, ਕੁਲਫੀ ਦਾ ਮਤਲਬ ਆਪੋਜ਼ਿਟ ਕੁਲਫਾ ਜੀ। ਤੇ ਆਹ ਦੇਖੋ ਪਿੱਤਲ ਦੇ ਗਾਗਰਾਂ ਭਾਂਡਿਆਂ ਦੇ ਵਿੱਚ, ਇਹ ਰੰਗ ਚੜਿਆ ਕਿ ਹੈ ਹੀ ਪਿੱਤਲ ਦੇ ਨੇ ਵੀਰੇ? ਪਿੱਤਲ, ਪਿੱਤਲ ਦੇ ਭਾਂਡੇ ਬਣਾਉਂਦੇ। ਵੀਰੇ ਵਿਖਾਓ ਹਾਂ ਸਾਨੂੰ ਕੀ ਆਈਟਮ ਹੈ ਤੁਹਾਡੇ ਕੋਲ, ਮਾੜਾ ਜਿਹਾ ਚੱਕੋ। ਹਾਂ, ਕੁਲਫਾ ਦਿਖਾਓ, ਦਿਖਾਓ ਦੇਖੀਏ। ਆਹ ਲਓ ਜੀ, ਇਹ ਕੁਲਫਾ, ਇਹ ਕਾਹਦਾ ਬਣਿਆ, ਦੁੱਧ ਦਾ ਵੀਰੇ? ਅੱਛਾ ਜੀ। ਤੇ ਹੋਰ ਆਹ ਕੀ, ਆਹ ਕੀ ਹੈ? ਇਹ ਫਲੂਦਾ, ਇਹ ਸੇਵੀਆਂ ਮਤਲਬ?
ਨਹੀਂ, ਫਲੂਦਾ ਹੁੰਦਾ ਵਾ, ਲੱਛੇ, ਲੱਛੇ ਸੇਵੀਆਂ ਹੋਰ ਚੀਜ਼।
ਅੱਛਾ, ਲੱਛੇ। ਹਾਂ ਠੀਕ ਹੈ, ਮਤਲਬ ਸਾਡੇ ਉੱਧਰ ਦੇ ਯਾਰ ਸੇਵੀਆਂ ਕਹਿੰਦੇ ਨੇ ਇਹਨਾਂ ਨੂੰ। ਹੋਰ ਬਸ ਇਹੀ ਦੋ ਚੀਜ਼ਾਂ ਦਾ ਬਣਦਾ ਕੰਬੀਨੇਸ਼ਨ ਦਾ।
ਫਿਰਨੀ ਪੈਂਦੀ ਆ ਇਹਦੇ ਵਿੱਚ, ਪਹਿਲਾਂ ਫਿਰਨੀ ਪੈਂਦੀ ਆ।
ਅੱਛਾ, ਫਿਰਨੀ ਮੈਂ ਕਿਹਾ ਕਿਤੇ ਫਿਰਨਾ ਪੈਂਦਾ ਖਾ ਕੇ। ਅੱਛਾ ਫਿਰ ਨਹੀਂ, ਮੈਨੂੰ ਲੱਗਦਾ ਜਿੰਨਾ ਹੈਵੀ ਹੈ ਖਾ ਕੇ ਫਿਰਨਾ ਵੀ ਪੈਂਦਾ ਹੋਊਗਾ ਇਹਨੂੰ ਮਤਲਬ ਹਨਾ, ਤਾਂ ਹੀ ਪਚਣਾ ਹੈ। ਤੇ ਦੇਖਦੇ ਆ ਟੇਸਟ ਕਰਕੇ ਕੀ ਚੀਜ਼ ਹੈ ਜੀ। ਆਹ ਦੇਖੋ, ਕਾਫੀ ਵਧੀਆ ਸੈਟਅਪ ਬਾਈ ਨੇ ਬਣਾਇਆ ਤੇ ਹੈ ਕਾਰਟ ਹੀ ਹੈ ਉਸੇ ਮਾਰਕੀਟ ਦੇ ਵਿੱਚ। ਤਕਰੀਬਨ ਤੁਹਾਨੂੰ ਇੱਥੇ ਅੱਜ ਆਪਣੇ ਵਲੌਗ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਹੀ ਨਜ਼ਰ ਆਉਣਗੀਆਂ ਜੀ। ਕੀ ਪਤਾ ਫਿਰਨੀ? ਲਓ ਜੀ, ਫਿਰਨੀ ਪਾ ਦੀ ਤੇ ਹੁਣ ਬਾਈ ਪਾਉਣ ਲੱਗਿਆ ਇਹਦੇ ਚ ਬਰਫ਼। ਲੈ ਵੀ ਬੱਫ ਪਾ ਦੇ ਵਿੱਚ ਬੱਫ ਬਾਈ, ਆਈਸ। ਤੇ ਆਹ ਪਾਉਣ ਲੱਗਾ ਬਾਈ ਕੀ ਹੈ?
ਇਹਨੂੰ ਕਹਿੰਦੇ ਕੁਲਫਾ।
ਅੱਛਾ, ਇਹਨੂੰ ਕਹਿੰਦੇ ਕੁਲਫਾ। ਪੇਟ ਪੂਟ ਠੀਕ ਰਹੂ ਖਾ ਕੇ ਬਈ, ਉਹ ਕੋਈ ਮਤਲਬ ਐਸਾ ਕੋਈ? ਅੱਛਾ, ਦੁੱਧ ਦਾ ਹੀ।
ਮਾੜੀ ਚੀਜ਼ ਨਾ ਪਈ।
ਠੀਕ ਹੈ ਜੀ, ਠੀਕ। ਲਓ ਜੀ, ਆਹ ਪਾਤਾ ਜੀ ਕੁਲਫਾ, ਕੁਲਫੀ ਤੇ ਸੁਣੀ ਸੀ ਕੁਲਫਾ ਜੀ। ਤੇ ਹੁਣ ਪਾਏਗਾ ਬਾਈ ਲੱਛੇ। ਲਓ ਜੀ, ਲੱਛਾ ਕੁਲਫੀ ਹੋ ਗਈ ਜੀ। ਆਹ ਲਓ ਜੀ, ਆਹ ਲੱਛੇ ਪਾ ਦੇ ਬਾਈ ਨੇ। ਲਓ ਜੀ, ਥੋੜਾ ਜਿਹਾ ਮਤਲਬ ਰੋਸ਼ਨੀ ਨਹੀਂ ਆ ਰਹੀ ਕਿਉਂਕਿ ਆ ਛਤਰੀ ਥੱਲੇ ਖੜੇ ਆ ਜੀ। ਆਹ ਕੀ ਪਾਤਾ?
ਗੂੰਦ ਕਤੀਰਾ।
ਕਤੀਰਾ ਗੂੰਦ ਪਾਤੀ ਜੀ।
ਇਹ ਚਾਸ਼ਨੀ।
ਚਾਸ਼ਨੀ, ਮਿੱਠਾ।
ਮਿੱਠਾ।
ਠੀਕ ਹੈ ਜੀ।
ਇਹ ਕੇਵੜਾ ਵਾਟਰ।
ਕੇਵੜਾ ਵਾਟਰ, ਐਸੈਂਸ ਵਾਸਤੇ। ਠੀਕ ਹੈ। ਹਾਂਜੀ, ਆਹ ਰਬੜੀ ਦੇਖੀਏ। ਲਓ ਜੀ, ਆਹ ਰਬੜੀ ਹੈ। ਆਹ ਲਓ ਜੀ, ਹੋ ਗਈ ਤਿਆਰ ਤੁਹਾਡੀ ਕੁਲਫਾ। ਰੈਡੀ ਹੈ ਜੀ? ਲਓ ਜੀ, ਦੇਖਦੇ ਆ ਖਾ ਕੇ ਜੀ। ਹਾਂਜੀ, ਆਹ ਦੇਖੋ ਜੀ, ਕਰੋ ਚੈੱਕ ਜੀ ਤੇ ਖਾ ਕੇ ਦੇਖਦੇ ਆ। ਸਾਰੀਆਂ ਚੀਜ਼ਾਂ ਮਿਕਸ ਕਰ ਲਈਆਂ ਆਪਾਂ, ਲੱਛੇ ਵਗੈਰਾ ਜੀ। ਆਈਟਮ ਤਾਂ ਦੁੱਧ ਵਾਲੀ ਹੈ ਸਾਰੀ। ਸਵਾਦ ਹੈ ਜੀ, ਬਹੁਤ ਸਵਾਦ ਹੈ। ਹੈ ਮਤਲਬ ਨਾਰਮਲ ਕੁਲਫੀਆਂ ਵਾਂਗੂ ਹੈ, ਪਰ ਥੋੜਾ ਜਿਹਾ ਸੰਘਣੀ ਜ਼ਿਆਦਾ ਬਣਾਇਆ ਹੋਇਆ ਜਿਹਨੂੰ ਲੱਛੇ ਵਗੈਰਾ ਪਾਏ ਨੇ ਤੇ ਪਲੱਸ ਕੀਤੀ ਕਤੀਰਾ ਗੂੰਦ ਜੀ। ਵਧੀਆ ਚੀਜ਼ ਹੈ ਜੀ। ਸਾਰੀਆਂ ਆਈਟਮਾਂ ਖਾ ਪੀ ਕੇ ਜਿਹੜੀਆਂ ਮੇਨ ਮੇਨ ਸੀ, ਮਤਲਬ ਸਾਰੀਆਂ ਤਾਂ ਨਹੀਂ ਖਾ ਸਕੇ, ਜਿੰਨੀਆਂ ਆਈਆਂ ਆਪਾਂ ਨੂੰ ਖਾਧੀਆਂ ਗਈਆਂ ਜੀ, ਉਹ ਖਾ ਕੇ ਹੁਣ ਆਪਾਂ ਜਾ ਰਹੇ ਹਾਂ ਜੀ ਮਾਲ ਆਫ Amritsar ਵਾਲੇ ਪਾਸੇ। ਤੇ ਆਹ ਦੇਖੋ, ਆਟੋ ਦੇ ਵਿੱਚ ਜਾ ਰਹੇ ਹਾਂ ਜੀ, ਜਿਹੜਾ ਚਾਰਜਿੰਗ ਵਾਲਾ ਆਟੋ ਹੁੰਦਾ। ਤੇ ਗੱਡੀ ਇੱਕ ਪਾਸੇ ਲੱਗੀ ਹੋਈ ਹੈ ਜੀ ਬਾਹਰ, ਤੇ ਹੁਣ ਉੱਧਰ ਜਾ ਕੇ ਦੇਖਦੇ ਹਾਂ ਕਿਵੇਂ ਆ ਜੀ। ਤੇ ਆਹ ਦੇਖੋ, ਆਹ ਹੈਗਾ ਜੀ ਸ਼ਹਿਰ ਦਾ ਮਾਹੌਲ, ਕਰੋ ਚੈੱਕ ਜੀ। ਟਾਂਗੇ ਇੱਧਰ ਹਲੇ ਵੀ ਹੈਗੇ ਨੇ, ਉਹ ਦੇਖੋ। ਤੇ ਆਹ ਦੇਖੋ ਜੀ, ਆਪਾਂ ਪਹੁੰਚ ਗਏ ਅਲਫਾ 1 ਮਾਲ। ਤੇ ਦੇਖੋ ਜੀ ਤੁਸੀਂ, ਮੀਨ ਟੂ ਸੇ ਅਲਫਾ 1 ਕੇ mall of Amritsar. Welcome to Nexus Amritsar. ਤੇ ਹੁਣ ਨੈਕਸਸ ਹੈ ਜੀ ਨਾਂ ਇਹਦਾ, ਨੈਕਸਸ Amritsar. ਤੇ ਦੇਖਦੇ ਹਾਂ ਅੰਦਰ ਜਾ ਕੇ ਜੀ ਕੀ ਮਾਹੌਲ ਹੈ। ਵੈਸੇ ਬਣਿਆ ਤੇ ਕਾਫੀ ਵੱਡਾ ਹੋਇਆ ਜੀ ਇਹ mall of Amritsar. Mark and Spencer, Home, Pantaloons, Reliance, coffee brand ਨੇ ਇੱਥੇ ਜੀ। ਦੇਖੋ ਜੀ ਕਿੱਡਾ ਸੋਹਣਾ ਬਣਿਆ ਹੋਇਆ ਆਈ ਲਵ Amritsar ਕਾ, ਮਤਲਬ ਇੱਕ ਬੂਟੀ ਜੀ ਉਹਦੇ ਉੱਪਰ ਬਣਾਇਆ ਜੀ, ਐਂਟਰੀ ਤੇ ਆ। ਆਉਂਦਿਆਂ ਸਾਰ ਹੀ ਐਨ ਬਿਲਕੁਲ ਠੰਡਕ ਆ ਗਈ ਜੀ, ਕਿਉਂਕਿ ਬਾਹਰ ਦੇਖੋ ਜੀ ਪਸੀਨਾ ਆਇਆ, ਗਰਮੀ ਬਹੁਤ ਆ, ਤੁਰ ਕੇ ਆਏ ਆ। ਤੇ ਕਾਫੀ ਵੱਡਾ ਜੀ। ਇੱਧਰਲੇ ਪਾਸੇ ਦੇਖੋ, ਐ ਨੂੰ ਜਾਂਦੇ ਆ ਅਪਸਟੇਅਰਸ ਤੇ ਵਿਖਾਉਂਦੇ ਆ ਤੁਹਾਨੂੰ ਕਿਵੇਂ ਜਿਹਾ ਮਾਲ ਹੈ ਜੀ ਇਹ ਤੇ ਕਿਹੜੇ ਕਿਹੜੇ ਬ੍ਰਾਂਡ ਨੇ। ਬਾਕੀ ਤੁਸੀਂ ਦੇਖ ਕੇ ਹੀ। ਆਹ ਤਾਂ ਨਵਾਂ ਆਇਆ ਜੀ, ਲਾ ਮਾਰਟੀਨਾ, Buenos Aires only, American Eagle, Beverly Hills, Aldo, ਕਾਫੀ ਸਾਰੇ ਇੱਥੇ ਬ੍ਰਾਂਡ ਨੇ ਜੀ। ਉੱਪਰ ਵੀ ਹੈ ਤੇ ਨੀਚੇ ਵੀ ਹੈ ਜੀ। ਇੱਧਰ ਸਾਹਮਣੇ ਵੀ ਕਾਫੀ ਮਾਰਕਸ ਐਂਡ ਸਪੈਂਸਰ ਬ੍ਰਾਂਡ ਹੈਗੇ ਨੇ ਜੀ। ਵੈਸੇ ਮੈਂ ਇੱਧਰ ਵੀ, ਮਤਲਬ ਇਸ ਮਾਲ ਦੇ ਵਿੱਚ ਪਹਿਲਾਂ ਵੀ ਦੋ ਤਿੰਨ ਵਾਰੀ ਆ ਚੁੱਕਾ ਜੀ, ਤੇ ਮੈਂ ਕਿਹਾ ਚਲੋ ਤੁਹਾਨੂੰ ਸਾਰਿਆਂ ਨੂੰ ਆਪਾਂ ਇੱਕ ਵਾਰੀ ਵਿਖਾ ਦਈਏ। ਸੋ ਵਿਖਾਈ ਜਾਂਦੇ ਆ ਜੀ ਸਾਰਾ ਨਾਲ ਨਾਲ। ਉੱਪਰ ਚੱਲਦੇ ਆ ਜੀ।
ਦੇਖਦੇ ਆ ਕਿਹੜੇ ਕਿਹੜੇ ਬ੍ਰਾਂਡ ਨੇ ਜੀ ਉੱਪਰ ਜਾ ਕੇ। ਕੂਲਿੰਗ ਬਹੁਤ ਹੈ ਜੀ ਇੱਥੇ। ਜਦੋਂ ਤੁਸੀਂ ਆਓਗੇ ਗਰਮੀਆਂ ਦੇ ਵਿੱਚ ਤਾਂ ਤੁਹਾਨੂੰ ਗਰਮੀ ਬਿਲਕੁਲ ਨਹੀਂ ਫੀਲ ਹੋਊਗੀ। ਤੇ ਬਾਕੀ ਜਦੋਂ ਆਪਾਂ ਕਿਸੇ ਸੈਪਰੇਟ ਸ਼ੋਰੂਮ ਵਗੈਰਾ ਦੇ ਵਿੱਚ ਵੀ ਚਲੇ ਜਾਂਦੇ ਆ ਤਾਂ ਉੱਥੇ ਵੀ ਅਲੱਗ ਤੋਂ ਏਸੀ ਲੱਗੇ ਹੋਏ ਨੇ। ਆਹ ਦੇਖੋ, ਸਾਹਮਣੇ ਬਾਟਾ ਆ ਗਿਆ ਜੀ, ਪਹੁੰਚ ਗਏ ਆਪਾਂ ਜੀ। ਸਾਹਮਣੇ ਸ਼ਾਪਰ ਸਟਾਪ ਦੇਖੋ ਜੀ, ਐਡੀਡਾਸ, ਪਿਊਮਾ, ਸਾਰੇ ਬ੍ਰਾਂਡ ਨੇ ਜੀ ਇੱਥੇ। ਥਰਡ ਫਲੋਰ ਵੀ ਹੈਗਾ ਉੱਪਰ ਜੀ। ਉੱਪਰ ਤਾਂ ਗੇਮਿੰਗ ਗੂਮਿੰਗ ਵਾਲਾ ਸਿਸਟਮ ਲੱਗਦਾ ਤੇ ਬੱਚਿਆਂ ਦਾ ਜਿਹੜਾ ਸਮਾਨ ਹੁੰਦਾ ਪਲੇ ਕਰਨ ਵਾਸਤੇ, ਖੇਡਣ ਵਾਸਤੇ, ਉਹ ਚੀਜ਼ਾਂ ਨੇ ਜੀ। ਆਹ ਦੇਖੋ ਜੀ, ਉੱਪਰੋਂ ਦੇਖੋ ਵਿਊ, ਉੱਪਰ ਥੱਲੇ ਦਾ ਵਿਊ ਦੇਖੋ ਜੀ ਤੇ ਥੱਲੇ ਉੱਪਰ ਦਾ ਵਿਊ ਜੀ। ਇਹਨਾਂ ਦਿਨਾਂ 'ਚ ਨਾ ਸਾਰੇ ਜਿੰਨੇ ਵੀ ਬ੍ਰਾਂਡ ਨੇ ਤਕਰੀਬਨ ਸਾਰਿਆਂ ਦੇ ਕਿਸੇ ਤੇ 40%, ਕਿਸੇ ਤੇ 50% ਆਫ ਚੱਲ ਰਹੀ ਹੈ ਜੀ। ਮੈਂ ਤੁਹਾਨੂੰ ਦੱਸਤਾ ਵਲੌਗ, ਜੇ ਤੁਸੀਂ ਕੋਈ ਚੀਜ਼ ਬਾਏ ਕਰਨਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ ਤਾਂ ਖਰੀਦ ਸਕਦੇ ਹੋ ਕਿਉਂਕਿ ਆਫ ਚੱਲ ਰਹੀ ਹੈ ਜੀ। ਬ੍ਰਾਂਡਸ ਦੀ ਜੇ ਗੱਲ ਕਰੀਏ, ਇੱਥੇ ਬ੍ਰਾਂਡ ਕਾਫੀ ਨੇ। ਉਹ ਸਾਹਮਣੇ ਦੇਖੋ, ਇੰਡੀਅਨ ਟੈਰਨ ਆ ਗਿਆ, Raymond, Blackberries, Status Quo, American Tourister, Being Human, US Polo, ਕਾਫੀ ਬ੍ਰਾਂਡ ਨੇ ਜੀ। ਇਹ ਨਹੀਂ ਕਿ ਤੁਸੀਂ ਮਤਲਬ ਜੇ ਸ਼ਾਪਿੰਗ ਕਰਨਾ ਹੋਵੇ, ਕੱਪੜੇ ਵਗੈਰਾ ਖਰੀਦਣ ਤੇ ਤੁਸੀਂ ਖਾਲੀ ਜਾਓਗੇ, ਤੇ ਇੱਥੋਂ ਤੁਸੀਂ ਵਧੀਆ ਸ਼ਾਪਿੰਗ ਵਗੈਰਾ ਕਰ ਸਕਦੇ ਹੋ ਜਿਹੜੇ ਜਿਹੜੇ ਵੀ ਆਪਣੇ ਬਾਈ ਕੋਈ Amritsar ਆ ਰਹੇ ਨੇ। ਇੱਥੇ ਇੱਕ ਤਾਂ ਇਹ ਮਾਲ ਆ, ਇੱਕ ਪਹਿਲਾਂ ਮੈਂ ਆਇਆ ਸੀ, ਉਹਦਾ ਨਾਮ ਟ੍ਰਿਲੀਅਮ। ਲਓ ਲਓ, ਆਜੋ ਜੀ, ਆਓ ਜਾਓ ਆਓ। Jagjit ਬਾਈ vlogs, Jagjit ਬਾਈ vlogs, Jagjit22 vlogs। ਹਾਂ ਹਾਂ, ਆ ਗਏ ਤੁਸੀਂ ਵਿੱਚ, ਬਸ ਆ ਚੱਲ ਰਹੀ ਰਿਕਾਰਡਿੰਗ। ਹਾਂ ਠੀਕ ਹੈ ਜੀ, ਹਾਂ ਮਝੈਲ।
ਲਾਈਕ ਕਰੋ।
Thank you, subscribe, subscribe. Thank you ਜੀ, thank you, ਧੰਨਵਾਦ ਵੀਰ ਜੀ, ਧੰਨਵਾਦ, thank you, thank you ਜੀ, thank you. ਅੱਜ ਕਰ ਲਓ, ਸਰਚ ਕਰ ਲਓ। ਤੇ ਦੇਖੋ ਜੀ, ਵੀਰ ਮਿਲੇ ਨੇ ਆਪਾਂ ਨੂੰ ਮਾਝੇ ਦੇ ਮਝੈਲ ਬਾਈ, ਖੁਸ਼ਦਿਲ ਬੰਦੇ ਨੇ। ਹਾਂ ਜੀ, ਤੇ ਇਹਨਾਂ ਨਾਲ ਆਪਾਂ ਮਾੜਾ ਜਿਹਾ ਕਰੀ ਚੈਨਲ ਦੱਸ ਦਈਏ ਜੀ। ਦੇਖ ਲਓ ਜੀ, ਲੰਘਦੇ ਪਾਉਂਦੇ ਵਿਚਾਰੇ ਕਈ ਇਹੋ ਜਿਹੇ ਖੁਸ਼ਦਿਲ ਬੰਦੇ ਮਿਲ ਜਾਂਦੇ ਨੇ ਜਿਹੜੇ ਵਲੌਗ ਦੇ ਵਿੱਚ ਆ ਜਾਂਦੇ ਨੇ। ਸੋ ਵਧੀਆ ਲੱਗਦਾ ਜੀ ਇਸ ਤਰ੍ਹਾਂ, ਸੋ ਜਾਣ ਪਛਾਣ ਵੀ ਵੱਧਦੀ ਹੈ ਤੇ ਸਬਸਕ੍ਰਾਈਬਰ ਤਾਂ ਚਲੋ ਵੱਧਦੇ ਹੈ ਹੀ ਨੇ ਜੀ। ਸੋ ਇਹ ਹੈ ਜੀ ਇੱਥੋਂ ਦਾ ਮਾਲ Amritsar ਦਾ ਜੀ। ਇੱਕ ਟ੍ਰਿਲੀਅਮ ਹੈ ਜੀ, ਮੈਂ ਦੱਸ ਰਿਹਾ ਸੀ ਤੁਹਾਨੂੰ ਟ੍ਰਿਲੀਅਮ, ਉੱਥੇ ਮੈਂ ਅੱਜ ਤੋਂ ਤਕਰੀਬਨ 5-6 ਸਾਲ ਪਹਿਲਾਂ ਗਿਆ ਸੀਗਾ ਟ੍ਰਿਲੀਅਮ ਦੇ ਵਿੱਚ ਜੀ, ਉਹ ਵੀ ਕਾਫੀ ਵਧੀਆ ਬਣਿਆ ਹੋਇਆ। ਪਰ ਹੁਣ ਇਸ ਟਾਈਮ ਆਪਾਂ ਇੱਧਰ ਆਏ ਹਾਂ ਤੇ ਮੈਂ ਤੁਹਾਨੂੰ ਭਰਾਵਾਂ ਦਾ ਢਾਬਾ ਦਿਖਾਇਆ ਸੀ ਕਿ ਇੱਥੇ ਵੀ ਭਰਾਵਾਂ ਦਾ ਢਾਬਾ ਹੈਗਾ ਜੀ। ਉਹ ਉੱਪਰ ਦੇਖੋ, ਅਪਸਟੇਅਰ ਜਾ ਕੇ ਕਾਰਨਰ ਦੇ ਉੱਪਰ ਹੈ ਜੀ, ਢਾਬਾ ਵੀ ਬਣਿਆ ਹੋਇਆ ਮਾਲ ਦੇ ਵਿੱਚ। ਬਾਕੀ ਹੋਰ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਕੋਈ ਖਾਣ ਪੀਣ ਵਾਲੀਆਂ ਮਤਲਬ ਆਈਟਮਸ ਜਿਵੇਂ ਹੁੰਦੇ ਨੇ ਪੀਜ਼ਾ ਵਗੈਰਾ, ਸਾਰਾ ਕੁਝ ਇੱਥੋਂ ਮਿਲ ਜਾਂਦਾ ਜੀ।
ਸੋ ਬੜਾ ਵਧੀਆ ਮਾਹੌਲ ਹੈ ਜੀ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਜੀ ਨੀਚੇ ਵੱਲ ਨੂੰ ਤੇ ਜਿੱਥੋਂ ਆਪਾਂ ਆਏ ਸੀਗੇ ਉੱਥੇ ਜਾਂਦੇ ਹਾਂ ਤੇ ਬਾਕੀ ਦੇਖਾਂਗੇ, ਜੇ ਕੁਝ ਪਸੰਦ ਆ ਗਿਆ ਤੇ ਜ਼ਰੂਰ ਲਵਾਂਗੇ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Thank you ਜੀ, ਬਹੁਤ ਬਹੁਤ ਧੰਨਵਾਦ।